ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਇੱਕ ਮੀਰਾ ਨਾਮ ਦੀ ਲੜਕੀ, ਜਿਹਦਾ ਵਿਆਹ ਇੱਕ ਕਰੋੜਪਤੀ ਮੁੰਡੇ ਨਾਲ ਹੁੰਦਾ। ਮੁੰਡੇ ਦਾ ਨਾਮ ਪ੍ਰਕਾਸ਼ ਹੁੰਦਾ। ਮੀਰਾ ਤੇ ਪ੍ਰਕਾਸ਼ ਦੋਨੋਂ ਬਹੁਤ ਜ਼ਿਆਦਾ ਇੰਟੈਲੀਜੈਂਟ, ਪੜ੍ਹੇ ਲਿਖੇ ਤੇ ਰੱਜ ਕੇ ਸੁਨੱਖੇ ਹੁੰਦੇ ਆ। ਦੋਨਾਂ ਦੀ ਜੋੜੀ ਇੰਨੀ ਸੋਹਣੀ ਹੁੰਦੀ ਆ ਕਿ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਉਹਨਾਂ ਦੀ ਗੱਲਾਂ ਚੱਲਦੀਆਂ ਕਿ ਪ੍ਰਕਾਸ਼ ਤੇ ਮੀਰਾ ਦੀ ਜੋੜੀ ਤਾਂ ਰੱਬ ਨੇ ਸਪੈਸ਼ਲ ਬਣਾ ਕੇ ਭੇਜੀ ਆ। ਕਰੋੜਪਤੀ ਮੁੰਡਾ, ਉੱਤੋਂ ਸੋਹਣੀ ਸੁਨੱਖੀ ਪਤਨੀ, ਜ਼ਿੰਦਗੀ ਵਧੀਆ ਕਿਵੇਂ ਨਾ ਲੰਘੇ। ਮੀਰਾ ਤੇ ਪ੍ਰਕਾਸ਼ ਵਿਆਹ ਤੋਂ 2 ਮਹੀਨੇ ਤੱਕ ਟੂਰ ਤੇ ਰਹਿੰਦੇ ਆ। ਕਦੇ ਡਲਹੌਜੀ, ਸ਼ਿਮਲੇ, ਆਊਟ ਆਫ ਕੰਟਰੀ, ਸਾਰੇ ਕਿਤੇ ਉਹ ਟੂਰ ਕੱਢਦੇ ਆ। 2 ਮਹੀਨਿਆਂ ਬਾਅਦ ਵਾਪਸ ਘਰ ਆਉਂਦੇ ਆ ਤੇ ਘਰ ਆ ਕੇ ਪ੍ਰਕਾਸ਼ ਆ ਜਿਹੜਾ ਉਹ ਮੀਰਾ ਨੂੰ ਕਹਿੰਦਾ, ਮੀਰਾ, 2 ਮਹੀਨੇ ਹੋ ਗਏ ਹਨਾ, ਮੈਂ ਆਪਣੇ ਬਿਜ਼ਨਸ ਵੱਲ ਵੇਖਿਆ ਤੱਕ ਨਹੀਂ। ਹੁਣ ਇੱਕ ਵਾਰ ਆਪਣੇ ਰਿਸ਼ਤੇ ਨੂੰ ਥੋੜ੍ਹਾ ਬ੍ਰੇਕ ਦੇ ਕੇ ਮੈਂ ਆਪਣੇ ਬਿਜ਼ਨਸ ਵੱਲ ਧਿਆਨ ਦੇਣਾ ਚਾਹੁੰਦਾ। ਮੀਰਾ ਕਹਿੰਦੀ, ਨੋ ਪ੍ਰੋਬਲਮ। ਚਲੋ ਪ੍ਰਕਾਸ਼ ਆ ਜਿਹੜਾ ਉਹ ਆਪਣੇ ਦਫ਼ਤਰੀ ਕੰਮਾਂ ਦੇ ਵਿੱਚ ਮਗਨ ਹੋ ਜਾਂਦਾ। ਮੀਰਾ ਨਾ ਜਿਹੜੀ ਉਹ ਬੋਰ ਹੋਣ ਲੱਗ ਜਾਂਦੀ ਆ। 2 ਮਹੀਨੇ ਹੋ ਜਾਂਦੇ ਆ, ਪ੍ਰਕਾਸ਼ ਕੰਮ ਦੇ ਵਿੱਚ ਇੰਨਾ ਖੁੱਭਿਆ ਹੁੰਦਾ, ਰਾਤ ਨੂੰ ਹਨੇਰੇ ਆਉਂਦਾ, ਸੁਬਾਹ ਜਲਦੀ ਚਲਿਆ ਜਾਣਾ, ਜਦੋਂ ਵੀ ਘਰ ਆਉਣਾ ਲੈਪਟਾਪ ਲੈ ਕੇ ਬੈਠ ਜਾਣਾ। ਮੀਰਾ ਨੇ ਸੋਚਣਾ ਵੀ ਇਹ ਕੀ ਹੋਇਆ ਵੀ 2 ਮਹੀਨੇ ਮੈਨੂੰ ਦੇ ਕੇ ਇਹਦਾ ਮਤਲਬ ਮੁੜ ਕੇ ਕੰਮ ਨੂੰ। ਮੀਰਾ ਚਲੋ ਪ੍ਰਕਾਸ਼ ਨਾਲ ਸ਼ਿਕਾਇਤ ਕਰਦੀ ਆ ਤੇ ਪ੍ਰਕਾਸ਼ ਉਹਨੂੰ ਕਹਿੰਦਾ ਕਿ ਮੇਰਾ ਕੰਮ ਹੀ ਇੱਦਾਂ ਦਾ ਹਨਾ, ਵੀ ਜੇ ਆਪਾਂ ਵਧੀਆ ਜ਼ਿੰਦਗੀ ਜਿਉਣੀ ਆ ਤਾਂ ਪੈਸਾ ਕਮਾਉਣਾ ਪਊ ਤੇ ਪੈਸੇ ਲਈ ਕੰਮ ਕਰਨਾ ਪਊ। ਮੀਰਾ ਕਹਿੰਦੀ, ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਕਿ ਤੁਸੀਂ ਕੰਮ ਨਾ ਕਰੋ, ਪਰ ਗੱਲ ਇਹ ਆ ਵੀ ਮੇਰਾ ਸਮਾਂ। ਉਹ ਕਹਿੰਦਾ, ਚੱਲ ਆਪਾਂ ਇੱਦਾਂ ਕਰਦੇ ਹਾਂ, ਤੂੰ ਪੜ੍ਹੀ ਲਿਖੀ ਆ, ਮੇਰੇ ਨਾਲ ਬਿਜ਼ਨਸ ਦੇ ਕੰਮ ਦੇ ਵਿੱਚ ਮਦਦ ਕਰਿਆ ਕਰ। ਘਰੇ ਤਾਂ ਇੰਨਾ ਕੰਮ ਹੈ ਨਹੀਂ, ਨੌਕਰ ਲੱਗੇ ਆ, ਆਪਾਂ ਦੋਨੋਂ ਰਲ ਕੇ ਕੰਮ ਕਰਦੇ ਹਾਂ, ਨਾਲੇ ਆਪਾਂ ਇਕੱਠੇ ਸਮਾਂ ਸਪੈਂਡ ਕਰਿਆ ਕਰਾਂਗੇ। ਮੀਰਾ ਨੂੰ ਇਹ ਗੱਲ ਚੰਗੀ ਲੱਗਦੀ ਆ। ਚਲੋ ਮੀਰਾ ਜਿਹੜੀ ਉਹ ਆਪਣੇ ਪਤੀ ਪ੍ਰਕਾਸ਼ ਦੀ ਬਿਜ਼ਨਸ ਪਾਰਟਨਰ ਬਣ ਜਾਂਦੀ ਆ। ਮੀਰਾ ਇੰਟੈਲੀਜੈਂਟ ਸੀ, ਇਸ ਲਈ ਉਹ ਇੱਕ ਮਹੀਨੇ ਦੇ ਵਿੱਚ ਹੀ ਕੰਮਾਂ ਦੇ ਵਿੱਚ ਪੂਰੀ ਟ੍ਰੇਨਡ ਹੋ ਜਾਂਦੀ ਆ। ਬਿਜ਼ਨਸ ਦਾ ਜਿਹੜਾ ਕੰਮ ਸੀ ਅੱਧਾ ਉਹ ਮੀਰਾ ਸੰਭਾਲਣ ਲੱਗ ਗਈ ਸੀ ਤੇ ਅੱਧਾ ਕੰਮ ਪ੍ਰਕਾਸ਼ ਸੰਭਾਲਦਾ ਸੀ। ਇਸੇ ਤਰ੍ਹਾਂ ਜ਼ਿੰਦਗੀ ਹੈ ਜਿਹੜੀ, ਦੋਨੋਂ ਆਪਣੀ ਜ਼ਿੰਦਗੀ ਦੇ ਵਿੱਚ ਵਿਅਸਤ ਹੋ ਜਾਂਦੇ ਆ। ਵੀਕਐਂਡ 'ਤੇ ਦੋਨੋਂ ਫਨ ਸ਼ਨ ਕਰਦੇ ਆ, ਇਕੱਠੇ ਆਊਟਿੰਗ 'ਤੇ ਜਾਂਦੇ ਆ, ਡਰਿੰਕ ਕਰਦੇ ਆ ਦੋਨੋਂ, ਥਕਾਵਟ ਲਾਹੁੰਦੇ ਆ ਪੂਰੀ ਆਪਦੀ। ਕਦੇ ਬੀਚ 'ਤੇ ਚਲੇ ਗਏ, ਕਦੇ ਕਿਤੇ, ਵਧੀਆ ਜ਼ਿੰਦਗੀ ਉਹਨਾਂ ਦੀ ਚੱਲ ਰਹੀ ਹੁੰਦੀ ਆ।
ਸਾਲ ਬੀਤ ਜਾਂਦਾ। ਇਸੇ ਤਰ੍ਹਾਂ ਦੋਨਾਂ ਨੂੰ ਕੁਛ ਪਤਾ ਨਹੀਂ ਲੱਗਦਾ ਵੀ ਅਸੀਂ ਕਦੋਂ ਫ੍ਰੀ ਹੁੰਦੇ ਹਾਂ ਅਤੇ ਕਦੋਂ ਵਿਅਸਤ ਹੁੰਦੇ ਹਾਂ। ਅਤੇ ਸਾਲ ਬਾਅਦ ਜਿਹੜੀ ਮੀਰਾ ਦੀ ਸੱਸ ਆ, ਪ੍ਰਕਾਸ਼ ਦੀ ਮਾਂ, ਉਹ ਆਪਣੇ ਪੁੱਤਰ ਨੂੰ ਕਹਿੰਦੀ ਆ ਕਿ ਪੁੱਤਰ, ਤੂੰ ਤਾਂ ਬਿਜ਼ੀ ਰਹਿੰਦਾ ਰਹਿੰਦਾ ਸੀ, ਤੂੰ ਤਾਂ ਨੂੰਹ ਨੂੰ ਵੀ ਨਾਲ ਲਾ ਲਿਆ। ਦੇਖ ਪੁੱਤ, ਤੇਰੇ ਵਿਆਹ ਨੂੰ 1.5 ਸਾਲ ਤੋਂ ਉੱਪਰ ਹੋਣ ਵਾਲਾ। ਦੇਖ, ਅੱਜ ਤੱਕ ਅਸੀਂ ਤੈਨੂੰ ਕਿਹਾ ਨਹੀਂ, ਪਰ ਸਾਨੂੰ ਵੀ ਆਪਣੇ ਖਾਨਦਾਨ ਦਾ ਵਾਰਿਸ਼ ਚਾਹੀਦਾ। ਤੁਸੀਂ ਤਾਂ ਕੁਛ ਪਲੈਨ ਹੀ ਨਹੀਂ ਕਰਦੇ ਵੀ ਨੂੰਹ ਨੂੰ ਛੁੱਟੀ ਦੇ ਇਸ ਗੱਲ ਤੋਂ, ਬਿਜ਼ਨਸ ਤੋਂ, ਅਤੇ ਘਰ ਗ੍ਰਹਿਸਤੀ ਵੱਲ ਉਹਨੂੰ ਥੋੜ੍ਹਾ ਜਿਹਾ ਧਿਆਨ ਦੇਣ ਦੇ। ਚਲੋ, ਪ੍ਰਕਾਸ਼ ਆ ਜਿਹੜਾ, ਉਹ ਆਪਣੀ ਪਤਨੀ ਨਾਲ ਗੱਲ ਕਰਦਾ ਕਿ ਮੀਰਾ, ਤੈਨੂੰ ਪਤਾ ਹੈ ਨਾ, ਵਿਆਹ ਤੋਂ ਬਾਅਦ ਜਿਹੜੀਆਂ ਮਾਵਾਂ ਹੁੰਦੀਆਂ ਉਹਨਾਂ ਨੂੰ ਛੇਤੀ ਪੋਤੇ ਪੋਤੀਆਂ ਦੀ ਕਾਹਲ ਹੋ ਜਾਂਦੀ ਆ, ਅਤੇ ਮੈਂ ਵੀ ਚਾਹੁੰਦਾ ਵੀ ਕੰਮ ਤਾਂ ਸਾਰੀ ਉਮਰ ਨਹੀਂ ਮੁੱਕਣੇ, ਵੀ ਹੁਣ ਆਪਾਂ ਇੱਕ ਬੇਬੀ ਪਲਾਨ ਕਰੀਏ। ਅਤੇ ਮੀਰਾ ਨਾ ਜਿਹੜੀ, ਉਹ ਕਹਿੰਦੀ ਕਿ ਹਾਂ, ਤੁਸੀਂ ਠੀਕ ਕਹਿ ਰਹੇ ਹੋ ਵੀ ਕੰਮ ਤਾਂ ਸਾਰੀ ਉਮਰ ਹੀ ਆਪਾਂ ਕਰਨਾ। ਚਲੋ, ਉਹ ਦੋਨੋਂ ਜਣੇ ਪਲੈਨਿੰਗ ਕਰਦੇ ਆ ਅਤੇ ਉਹ ਬੇਬੀ ਪਲਾਨ ਕਰ ਲੈਂਦੇ ਆ। 2 ਮਹੀਨਿਆਂ ਬਾਅਦ ਹੀ ਮੀਰਾ ਜਿਹੜੀ ਉਹ ਪ੍ਰੈਗਨੈਂਟ ਹੋ ਜਾਂਦੀ ਆ। ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਆ ਜਿਹੜਾ ਉਹ ਛਾ ਜਾਂਦਾ। ਮੀਰਾ ਹੁਣ ਪੂਰੀ ਤਰ੍ਹਾਂ ਘਰ ਦੇ ਵਿੱਚ ਹੁੰਦੀ ਆ, ਬਿਜ਼ਨਸ ਦੇ ਕੰਮਾਂ ਤੋਂ ਉਹਨੂੰ ਛੁੱਟੀ ਦੇ ਦਿੱਤੀ ਜਾਂਦੀ ਆ, ਕਿਉਂਕਿ ਪ੍ਰਕਾਸ਼ ਨਹੀਂ ਚਾਹੁੰਦਾ ਸੀ ਕਿ ਇਸ ਹਾਲਤ ਦੇ ਵਿੱਚ ਮੀਰਾ ਜਿਹੜੀ ਉਹ ਕੰਮ ਦਾ ਸਟ੍ਰੈਸ ਲਵੇ। ਚਲੋ, ਸਮਾਂ ਗੁਜ਼ਰਦਾ। ਹੁਣ ਨਾ ਪ੍ਰਕਾਸ਼ ਨੂੰ ਮੀਰਾ ਦੀ ਆਦਤ ਪੈ ਗਈ ਸੀ, ਹੁਣ ਉਹਨੂੰ ਸਾਰਾ ਕੰਮ ਇਕੱਲੇ ਨੂੰ ਬੋਝ ਲੱਗਣ ਲੱਗਿਆ ਅਤੇ ਉਹ ਸੋਚਦਾ ਵੀ ਮੈਂ ਕਿਉਂ ਨਾ ਕੋਈ ਅਸਿਸਟੈਂਟ ਰੱਖ ਲਾਂ। ਉਹ ਨਾ ਨਿਊਜ਼ਪੇਪਰ 'ਤੇ ਇੱਕ ਇਸ਼ਤਿਹਾਰ ਦਿੰਦਾ ਵੀ ਮੈਨੂੰ ਇੱਕ ਅਸਿਸਟੈਂਟ ਚਾਹੀਦਾ। ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਇੰਟਰਵਿਊ ਲਈ ਆਉਂਦੀਆਂ ਨੇ। ਇੱਕ ਰਾਬੀਆ ਨਾਂ ਦੀ ਬਹੁਤ ਸੋਹਣੀ ਕੁੜੀ, ਬਹੁਤ ਇੰਟੈਲੀਜੈਂਟ ਕੁੜੀ ਆਉਂਦੀ ਆ। ਇੰਟਰਵਿਊ ਜਦੋਂ ਲਈ ਜਾਂਦੀ ਆ ਤਾਂ ਰਾਬੀਆ ਸਿਲੈਕਟ ਹੋ ਜਾਂਦੀ ਆ। ਹੁਣ ਰਾਬੀਆ ਉਹ ਪ੍ਰਕਾਸ਼ ਦੀ ਬਿਜ਼ਨਸ ਅਸਿਸਟੈਂਟ ਦੇ ਤੌਰ 'ਤੇ ਕੰਮ ਕਰਦੀ ਆ। ਪ੍ਰਕਾਸ਼ ਆ ਜਿਹੜਾ ਉਹ ਦਫ਼ਤਰ ਜਾਂਦਾ, ਰਾਬੀਆ ਉਹਦੇ ਹਰ ਇੱਕ ਸੁੱਖ ਸਹੂਲਤ ਦਾ ਧਿਆਨ ਰੱਖਦੀ ਆ, ਨਾਲ ਉਹਦੇ ਬਿਜ਼ਨਸ ਦੇ ਕੰਮਾਂ ਦੇ ਵਿੱਚ ਉਹਦੀ ਬਹੁਤ ਮਦਦ ਕਰਦੀ ਆ। ਚਲੋ, ਇੱਕ ਦੋ ਵਾਰ ਰਾਬੀਆ ਜਿਹੜੀ ਉਹ ਘਰ ਆਉਂਦੀ ਆ। ਮੀਰਾ ਰਾਬੀਆ ਨੂੰ ਦੇਖਦੀ ਆ ਅਤੇ ਉਹ ਹੈਰਾਨ ਰਹਿ ਜਾਂਦੀ ਆ ਵੀ ਇਹ ਕੌਣ ਆ। ਉਹ ਪ੍ਰਕਾਸ਼ ਨੂੰ ਪੁੱਛਦੀ ਆ ਤਾਂ ਪ੍ਰਕਾਸ਼ ਨੂੰ ਕਹਿੰਦਾ ਕਿ ਮੀਰਾ, ਤੇਰੇ ਤੋਂ ਬਾਅਦ ਮੈਨੂੰ ਕੰਮ ਬੋਝ ਲੱਗਣ ਲੱਗ ਗਿਆ ਸੀ, ਇਸ ਲਈ ਮੈਨੂੰ ਅਸਿਸਟੈਂਟ ਦੀ ਲੋੜ ਸੀ ਅਤੇ ਰਾਬੀਆ ਆਪਣੀ ਬਿਜ਼ਨਸ ਅਸਿਸਟੈਂਟ। ਮੀਰਾ ਜਿਹੜੀ ਉਹ ਕਹਿੰਦੀ ਕਿ ਤੁਸੀਂ ਅਸਿਸਟੈਂਟ ਇੱਕ ਮੇਲ ਨਹੀਂ ਰੱਖ ਸਕਦੇ ਸੀ? ਹੱਸ ਕੇ ਪ੍ਰਕਾਸ਼ ਕਹਿੰਦਾ, ਮੀਰਾ, ਤੂੰ ਨਾ ਫਿਕਰ ਨਾ ਕਰ, ਉਹ ਮੇਰੀ ਸਿਰਫ ਅਸਿਸਟੈਂਟ ਆ। ਅਤੇ ਉਹ ਕਹਿੰਦੀ, ਅਸਿਸਟੈਂਟ ਤਾਂ ਮੈਂ ਵੀ ਸੀ। ਉਹ ਕਹਿੰਦਾ, ਨਹੀਂ, ਤੂੰ ਮੇਰੀ ਪਾਰਟਨਰ ਸੀ, ਜਿਵੇਂ ਤੂੰ ਮੇਰੀ ਲਾਈਫ ਪਾਰਟਨਰ ਆ, ਉਵੇਂ ਤੂੰ ਮੇਰੀ ਬਿਜ਼ਨਸ ਪਾਰਟਨਰ ਸੀ। ਅਸਿਸਟੈਂਟ ਅਤੇ ਪਾਰਟਨਰ ਦੇ ਵਿੱਚ ਫਰਕ ਹੁੰਦਾ। ਤੂੰ ਕਦੇ ਵੀ ਇਸ ਗੱਲ ਨੂੰ ਆਪਣੇ ਦਿਲ 'ਤੇ ਨਾ ਲਾਈਂ ਕਿ ਮੈਂ ਰਾਬੀਆ ਦੇ ਨਾਲ ਰਹਿ ਕੇ ਕੰਮ ਕਰਦਾ ਅਤੇ ਖੌਰੇ ਮੈਂ ਤੈਨੂੰ ਇਗਨੋਰ ਕਰੂੰ। ਮੇਰੀ ਪਤਨੀ ਤੂੰ ਹੀ ਆ ਅਤੇ ਤੂੰ ਹੀ ਮੇਰਾ ਪਿਆਰ ਆ, ਤੂੰ ਹੀ ਰਹੇਂਗੀ।
ਚਲੋ ਇੱਕ ਵਾਰ ਤਾਂ ਮੀਰਾ ਦਾ ਮਨ ਆ ਜਿਹੜਾ ਖੜ੍ਹ ਜਾਂਦਾ, ਪਰ ਔਰਤਾਂ ਹੈ ਨਾ ਆਪਣੇ ਪਤੀ ਨੂੰ ਕਿਸੇ ਸੋਹਣੀ ਔਰਤ ਦੇ ਨਾਲ ਨਹੀਂ ਬਰਦਾਸ਼ਤ ਕਰ ਸਕਦੀਆਂ। ਹੁਣ ਜਿਹੜਾ ਪ੍ਰਕਾਸ਼ ਆ, ਉਹ ਬਿਜ਼ਨਸ ਦੇ ਕੰਮਾਂ ਦੇ ਵਿੱਚ ਮਗਨ ਹੀ ਇੰਨਾ ਹੁੰਦਾ ਵੀ ਲੇਟ ਆਉਂਦਾ, ਫਿਰ ਜਾਣਾ। ਪਰ ਮੀਰਾ ਨੂੰ ਜਿਹੜੀ ਰਾਬੀਆ ਅਤੇ ਪ੍ਰਕਾਸ਼ ਦੀ ਨੇੜਤਾ ਉਹ ਖੜਕਣ ਲੱਗ ਜਾਂਦੀ ਆ। ਉਹਨੂੰ ਇਸ ਗੱਲ ਦੀ ਟੈਨਸ਼ਨ ਰਹਿਣ ਲੱਗ ਜਾਂਦੀ ਆ, ਉਦਾਸ ਰਹਿੰਦੀ ਆ। ਅਤੇ ਇੱਕ ਦਿਨ ਮੀਰਾ ਦੀ ਸੱਸ ਆਪਣੇ ਬੇਟੇ ਪ੍ਰਕਾਸ਼ ਨੂੰ ਕਹਿੰਦੀ ਆ ਕਿ ਨੂੰਹ ਰਾਣੀ ਇਸ ਹਾਲਤ ਦੇ ਵਿੱਚ ਖੁਸ਼ ਨਹੀਂ ਰਹਿੰਦੀ, ਵੀ ਕੀ ਗੱਲ ਆ? ਉਹ ਕਹਿੰਦਾ, ਨਹੀਂ ਮਾਂ, ਗੱਲ ਤਾਂ ਕੋਈ ਵੀ ਨਹੀਂ। ਚਲੋ ਪ੍ਰਕਾਸ਼ ਮੀਰਾ ਨੂੰ ਫਿਰ ਸਮਝਾਉਂਦਾ, ਉਹਨੂੰ ਸਮਾਂ ਦੇਣ ਦੀ ਕੋਸ਼ਿਸ਼ ਕਰਦਾ, ਪਰ ਕੰਮ ਹੀ ਇੰਨੇ ਹੁੰਦੇ ਆ। ਚਲੋ ਸਮਾਂ ਹੋਰ ਗੁਜ਼ਰਦਾ, ਮੀਰਾ ਇੱਕ ਬਹੁਤ ਸੋਹਣੀ ਬੇਟੀ ਨੂੰ ਜਨਮ ਦਿੰਦੀ ਆ। ਡਿਲੀਵਰੀ ਤੋਂ ਬਾਅਦ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੁੰਦਾ, ਲక్ష్ਮੀ ਆ ਜਾਂਦੀ ਆ, ਸਾਰਾ ਪਰਿਵਾਰ ਖੁਸ਼ ਹੁੰਦਾ। ਜਦੋਂ ਬੇਟੀ 3 ਮਹੀਨਿਆਂ ਦੀ ਹੋ ਜਾਂਦੀ ਆ, ਤਾਂ ਮੀਰਾ ਆਪਣੇ ਪਤੀ ਨੂੰ ਕਹਿੰਦੀ ਆ ਕਿ ਹੁਣ ਮੈਂ ਠੀਕ ਹਾਂ, ਬੱਚੀ ਆਪਣੀ ਵੱਡੀ ਹੋ ਰਹੀ ਆ ਅਤੇ ਮੈਂ ਚਾਹੁੰਦੀ ਆ ਵੀ ਤੁਸੀਂ ਰਾਬੀਆ ਨੂੰ ਹਟਾ ਦਿਓ ਅਤੇ ਮੈਨੂੰ ਹੀ ਨਾਲ ਰੱਖ ਲਓ। ਉਹ ਕਹਿੰਦਾ ਕਿ ਮੀਰਾ, ਆਪਣੇ ਬੱਚੇ ਨੂੰ ਤੇਰੀ ਲੋੜ ਹੈ, ਵੀ ਆਪਾਂ ਤਾਂ ਕੰਮ 'ਚ ਇੰਨੇ ਖੁੱਭ ਜਾਂਗੇ ਅਤੇ ਆਪਣਾ ਬੱਚਾ ਆਪਣੇ ਬਿਨਾਂ ਕਿਵੇਂ ਪਲ ਸਕਦਾ? ਠੀਕ ਹੈ, ਮੈਂ ਵਿਅਸਤ ਰਹਿਣਾ, ਪਰ ਤੂੰ ਤਾਂ ਫਰੀ ਰਹਿ ਸਕਦੀ ਆ ਨਾ। ਮੀਰਾ ਨਾ ਇਸ ਗੱਲ ਨੂੰ ਸ਼ੱਕ ਦੇ ਤੌਰ 'ਤੇ ਲੈ ਲੈਂਦੀ ਆ। ਉਹਨੂੰ ਇਹ ਲੱਗਦਾ ਵੀ ਇਹ ਰਾਬੀਆ ਨੂੰ ਹਟਾਉਣਾ ਨਹੀਂ ਚਾਹੁੰਦਾ। ਰਾਬੀਆ ਘਰ ਆਉਂਦੀ ਆ ਅਤੇ ਮੀਰਾ ਉਹਦੇ ਨਾਲ ਨਫ਼ਰਤ ਕਰਨ ਲੱਗ ਜਾਂਦੀ ਆ। ਇੱਕ ਦਿਨ ਮੀਰਾ ਦਫ਼ਤਰ ਦੇ ਵਿੱਚ, ਜਿੱਥੇ ਉਹਦਾ ਪਤੀ ਕੰਮ ਕਰ ਰਿਹਾ ਹੁੰਦਾ, ਬਿਨਾਂ ਦੱਸੇ ਚਲੀ ਜਾਂਦੀ ਆ। ਲੰਚ ਲੈ ਕੇ, ਲੰਚ ਦੇ ਬਹਾਨੇ ਚਲੀ ਜਾਂਦੀ ਆ। ਜਦੋਂ ਉਹ ਜਾਂਦੀ ਆ ਤਾਂ ਉਹਦੇ ਪਤੀ ਦੇ ਕੈਬਿਨ ਦੇ ਵਿੱਚ ਜਿਹੜੀ ਰਾਬੀਆ ਹੁੰਦੀ ਆ, ਉਹ ਬਿਲਕੁਲ ਉਹਦੇ ਪਤੀ ਦੇ ਕੋਲ ਖੜ੍ਹੀ ਹੁੰਦੀ ਆ। ਕੰਮ ਕਰ ਰਹੇ ਹੁੰਦੇ ਆ, ਉਹ ਝੁੱਕ ਕੇ ਕੁਛ ਨੂੰ ਦੱਸ ਰਹੀ ਹੁੰਦੀ ਆ। ਬਿਨਾਂ ਨੌਕ ਕੀਤੇ ਮੀਰਾ ਅੰਦਰ ਜਾਂਦੀ ਆ ਅਤੇ ਉਹ ਰਾਬੀਆ ਨੂੰ ਆਪਣੇ ਪਤੀ ਦੇ ਕੋਲ ਇਸ ਤਰ੍ਹਾਂ ਖੜ੍ਹੇ ਵੇਖ ਕੇ ਗੁੱਸਾ ਆ ਜਾਂਦਾ। ਉਹ ਜਿਹੜਾ ਲੰਚ ਬਾਕਸ ਆ, ਉਹਨੂੰ ਟੇਬਲ 'ਤੇ ਰੱਖ ਕੇ ਉਹਨੇ ਪੈਰੀਂ ਵਾਪਸ ਆ ਜਾਂਦੀ ਆ। ਜਿਹੜਾ ਪ੍ਰਕਾਸ਼ ਆ, ਉਹ ਵੀ ਸਮਝ ਜਾਂਦਾ ਵੀ ਮੀਰਾ ਕਿਉਂ ਨਾਰਾਜ਼ ਹੋਈ ਆ। ਚਲੋ ਉਹ ਉੱਥੋਂ ਹੀ ਉੱਠਦਾ ਅਤੇ ਆਪਣੀ ਪਤਨੀ ਦੇ ਪਿੱਛੇ ਆਉਂਦਾ। ਉਹਦੀ ਪਤਨੀ ਫਟਾਫਟ ਕਾਰ 'ਤੇ ਚੜ੍ਹ ਕੇ ਵਾਪਸ ਘਰ ਆ ਜਾਂਦੀ ਆ। ਫਿਰ ਉਹ ਸੋਚਦਾ ਵੀ ਜੇ ਮੈਂ ਹੁਣ ਘਰ ਗਿਆ ਤਾਂ ਮੇਰਾ ਟਾਈਮ ਖਰਾਬ ਹੋਊ, ਵੀ ਮੈਂ ਲੰਚ ਕਰ ਲੈਂਦਾ। ਚਲੋ ਵਾਪਸ ਆ ਜਾਂਦਾ। ਪਰ ਇੱਧਰ ਮੀਰਾ ਜਿਹੜੀ, ਉਹਨੂੰ ਗੁੱਸਾ ਆ ਜਾਂਦਾ ਵੀ ਪ੍ਰਕਾਸ਼ ਮੇਰੇ ਪਿੱਛੇ ਮੈਨੂੰ ਮਨਾਉਣ ਤੱਕ ਨਹੀਂ ਆਇਆ, ਇਹਦਾ ਮਤਲਬ ਉਹਦਾ ਰਾਬੀਆ ਨਾਲ ਕੁਛ ਜ਼ਰੂਰ ਚੱਕਰ ਆ। ਹੁਣ ਨਾ ਮੀਰਾ ਜਿਹੜੀ ਉਹ ਚੁੱਪ ਚੁੱਪ ਰਹਿਣ ਲੱਗਦੀ ਆ, ਨਾਰਾਜ਼ ਵੀ ਨਹੀਂ ਹੁੰਦੀ ਅਤੇ ਪਰ ਬਹੁਤਾ ਬੋਲਦੀ ਵੀ ਨਹੀਂ। ਅਤੇ ਇੱਕ ਦਿਨ ਉਹ ਨਾ ਕਿਸੇ ਘਰ ਦੇ ਨੌਕਰ ਦੇ ਹੱਥ ਲੰਚ ਬਾਕਸ ਆ ਜਿਹੜਾ ਉਹ ਭੇਜ ਦਿੰਦੀ ਆ। ਜਦੋਂ ਉਹ ਲੰਚ ਲੈ ਕੇ ਜਾਂਦਾ ਅਤੇ ਉਹ ਲੰਚ ਜਿਹੜਾ ਰਾਬੀਆ ਨੂੰ ਦੇ ਆਉਂਦਾ ਲੰਚ ਬਾਕਸ, ਕਿਉਂਕਿ ਪ੍ਰਕਾਸ਼ ਦਫ਼ਤਰ ਦੇ ਵਿੱਚ ਨਹੀਂ ਹੁੰਦਾ। ਚਲੋ ਜਦੋਂ ਉਹ ਲੰਚ ਬਾਕਸ ਫੜ ਕੇ ਰੱਖ ਦਿੰਦੀ ਆ, ਘੰਟੇ ਕੁ ਬਾਅਦ ਪ੍ਰਕਾਸ਼ ਆਫਿਸ ਦੇ ਵਿੱਚ ਵਾਪਸ ਆਉਂਦਾ ਤਾਂ ਉਹ ਲੰਚ ਕਰਦੇ ਆ।
ਉਹ ਰਾਬੀਆ ਨੂੰ ਕਹਿੰਦਾ ਵੀ ਤੁਸੀਂ ਵੀ ਲੰਚ ਕਰੋ, ਪਰ ਰਾਬੀਆ ਕਹਿੰਦੀ ਵੀ ਨਹੀਂ, ਮੈਂ ਲੰਚ ਨਹੀਂ ਕਰਨਾ। ਉਹ ਕਹਿੰਦਾ ਵੀ ਅੱਗੇ ਤਾਂ ਤੂੰ ਮੇਰੇ ਨਾਲ ਲੰਚ ਕਰ ਲੈਂਦੀ ਆ, ਹੁਣ ਕਿਉਂ ਨਹੀਂ ਕਰਦੀ? ਉਹ ਕਹਿੰਦੀ ਮੈਂ ਨਹੀਂ ਕਰਨਾ, ਤੁਹਾਡੀ ਪਤਨੀ ਨੇ ਤੁਹਾਡੇ ਲਈ ਭੇਜਿਆ ਪਿਆਰ ਨਾਲ, ਤੁਸੀਂ ਕਰੋ। ਚਲੋ ਪ੍ਰਕਾਸ਼ ਆ ਜਿਹੜਾ ਉਹ ਲੰਚ ਕਰਦਾ। ਜਦੋਂ ਉਹ ਲੰਚ ਕਰਦਾ ਨਾ, ਉਸ ਤੋਂ ਬਾਅਦ ਉਹਦੀ ਤਬੀਅਤ ਆ ਜਿਹੜੀ ਖਰਾਬ ਹੋਣ ਲੱਗ ਜਾਂਦੀ ਆ। ਖਰਾਬ ਹੁੰਦੀ ਹੁੰਦੀ ਉਹਦਾ ਚਿਹਰਾ ਪੀਲਾ ਪੈ ਜਾਂਦਾ, ਸਰੀਰ ਬਿਲਕੁਲ ਠੰਡਾ ਹੋ ਜਾਂਦਾ। ਰਾਬੀਆ ਉਹਦੀ ਹਾਲਤ ਵੇਖ ਕੇ ਘਰੇ ਫੋਨ ਕਰਦੀ ਆ। ਮੀਰਾ ਜਿਹੜੀ ਉਹ ਰਾਬੀਆ ਦਾ ਫੋਨ ਨਹੀਂ ਚੁੱਕਦੀ। ਫਿਰ ਉਹ ਉਹਦੀ ਮੰਮੀ ਨੂੰ ਫੋਨ ਕਰਦੀ ਆ, ਪ੍ਰਕਾਸ਼ ਦੀ ਨੂੰ, ਅਤੇ ਦਫ਼ਤਰ ਦੇ ਵਿੱਚੋਂ ਹੀ ਗੱਡੀ ਕਰਕੇ ਆਪਣੇ ਹੋਰ ਦੋ ਨਾਲ ਕੁਲੀਗਸ ਨੂੰ ਲੈ ਕੇ ਉਹ ਪ੍ਰਕਾਸ਼ ਨੂੰ ਹੋਸਪਿਟਲ ਲੈ ਜਾਂਦੀ ਆ। ਹੋਸਪਿਟਲ ਦੇ ਵਿੱਚ ਡਾਕਟਰ ਉਹਨੂੰ ਐਮਰਜੈਂਸੀ ਦੇ ਵਿੱਚ ਦਾਖਲ ਕਰਦੇ ਆ। ਉੱਧਰੋਂ ਮੀਰਾ ਨੂੰ ਪਤਾ ਲੱਗਦਾ, ਮੀਰਾ ਅਤੇ ਉਹਦੀ ਸੱਸ ਹਸਪਤਾਲ ਜਾਂਦੇ ਆ। ਡਾਕਟਰ ਆ ਜਿਹੜੇ ਉਹ ਕਹਿੰਦੇ ਆ ਕਿ ਸਾਨੂੰ 48 ਘੰਟੇ ਦਾ ਸਮਾਂ ਚਾਹੀਦਾ, ਉਹਦੀ ਹਾਲਤ ਬਹੁਤ ਖਰਾਬ ਆ, ਸ਼ਾਇਦ ਉਹਨਾਂ ਨੂੰ ਕੁਛ ਦਿੱਤਾ ਗਿਆ ਜ਼ਹਿਰ, ਵੀ ਇਸ ਤਰ੍ਹਾਂ ਦੇ ਸਿੰਪਟਮ ਲੱਗ ਰਹੇ ਨੇਗੇ। ਚਲੋ 48 ਘੰਟੇ ਦਾ ਸਮਾਂ ਜਿਹੜਾ ਪਰਿਵਾਰ ਲਈ ਬਹੁਤ ਭਾਰੀ ਹੁੰਦਾ ਅਤੇ ਡਾਕਟਰ ਆ ਜਿਹੜੇ ਉਹ ਪੁਲਿਸ ਨੂੰ ਬੁਲਾਉਂਦੇ ਆ, ਕਿਉਂਕਿ ਐਡਾ ਵੱਡਾ ਬਿਜ਼ਨਸਮੈਨ ਅਤੇ ਜਿਹਦੀ ਇਸ ਤਰ੍ਹਾਂ ਦੀ ਹਾਲਤ। ਪੁਲਿਸ ਆ ਜਿਹੜੀ ਉਹ ਆਪਣੀ ਜਾਂਚ ਸ਼ੁਰੂ ਕਰਦੀ ਆ, ਪੁੱਛ ਪੜਤਾਲ ਕਰਦੀ ਆ ਵੀ ਕਦੋਂ ਗਏ, ਕੀ ਖਾਧਾ, ਇਸ ਤਰ੍ਹਾਂ ਜਾਂਚ ਪੜਤਾਲ ਸ਼ੁਰੂ ਹੁੰਦੀ ਆ ਅਤੇ ਗੱਲ ਆਉਂਦੀ ਆ ਵੀ ਜਦੋਂ ਲੰਚ ਕੀਤਾ ਸੀ। ਮੀਰਾ ਨੂੰ ਪੁੱਛਿਆ ਜਾਂਦਾ, ਮੀਰਾ ਕਹਿੰਦੀ ਆ ਕਿ ਮੈਂ ਤਾਂ ਨੌਕਰ ਦੇ ਹੱਥ ਲੰਚ ਭੇਜਿਆ ਸੀ, ਤਾਂ ਨੌਕਰ ਕਹਿੰਦਾ ਵੀ ਮੈਂ ਲੰਚ ਜਦੋਂ ਦੇਣ ਗਿਆ, ਰਾਬੀਆ ਨੂੰ ਲੰਚ ਦਾ ਬਾਕਸ ਫੜਾ ਕੇ ਆਇਆ, ਕਿਉਂਕਿ ਸਾਹਬ ਹੈ ਨਹੀਂ ਸੀ। ਉਸ ਤੋਂ ਬਾਅਦ ਇਹ ਗੱਲ ਪਤਾ ਕੀਤੀ ਜਾਂਦੀ ਆ ਵੀ ਰਾਬੀਆ ਨੇ ਲੰਚ ਬਾਕਸ ਕਦੋਂ ਦਿੱਤਾ। ਰਾਬੀਆ ਕਹਿੰਦੀ ਦੁਪਹਿਰ ਦੇ ਸਮੇਂ ਦਿੱਤਾ ਮੈਂ ਲੰਚ ਬਾਕਸ। ਚਲੋ ਜਦੋਂ ਇਸ ਤਰ੍ਹਾਂ ਹੈ ਨਾ ਪਰਤ ਖੁੱਲ੍ਹਦੀ ਆ ਤਾਂ ਮੀਰਾ ਇਹ ਇਲਜ਼ਾਮ ਲਾਉਂਦੀ ਆ ਵੀ ਮੇਰੇ ਘਰ ਵਾਲੇ ਨੂੰ ਮਾਰਨ ਦੀ ਕੋਸ਼ਿਸ਼ ਰਾਬੀਆ ਨੇ ਕੀਤੀ, ਪਰ ਜਿਹੜੀ ਰਾਬੀਆ ਉਹ ਕਹਿੰਦੀ ਮੈਂ ਬੇਗੁਨਾਹ। ਗੱਲ ਹੁਣ ਇੱਥੇ ਅੜੀ ਸੀ, ਮੀਰਾ 'ਤੇ ਸ਼ੱਕ ਹੋ ਨਹੀਂ ਸਕਦਾ ਸੀ ਕਿਉਂਕਿ ਉਹ ਪਤਨੀ ਸੀ, ਉਹ ਖਾਣੇ ਵਿੱਚ ਜ਼ਹਿਰ ਕਿਉਂ ਪਾਊਗੀ, ਪਰ ਰਾਬੀਆ 'ਤੇ ਸ਼ੱਕ ਹੋ ਸਕਦਾ ਸੀ। ਪੁਲਿਸ ਆ ਜਿਹੜੀ ਉਹ ਰਾਬੀਆ 'ਤੇ ਸ਼ੱਕ ਕਰਦੀ ਆ। ਚਲੋ 48 ਘੰਟੇ ਲੰਘ ਜਾਂਦੇ ਆ ਅਤੇ ਪ੍ਰਕਾਸ਼ ਦੀ ਹਾਲਤ ਆ ਜਿਹੜੀ ਉਹ ਕਾਫੀ ਹੱਦ ਤੱਕ ਸੁਧਰ ਜਾਂਦੀ ਆ। ਹੁਣ ਡਾਕਟਰ ਅਤੇ ਪੁਲਿਸ ਆ ਜਿਹੜੇ ਉਹ ਤੋਂ ਪੁੱਛ ਪੜਤਾਲ ਕਰਦੇ ਆ, ਭਾਵੇਂ ਕਿ ਉਹਦੀ ਹਾਲਤ ਇੰਨੀ ਵਧੀਆ ਨਹੀਂ ਹੁੰਦੀ ਪਰ ਉਹ ਥੋੜ੍ਹਾ ਠੀਕ ਹੁੰਦਾ। ਚਲੋ ਮੀਰਾ ਉਹਨੂੰ ਮਿਲਣ ਜਾਂਦੀ ਆ, ਉਹਦਾ ਹੱਥ ਫੜ ਕੇ ਕਹਿੰਦਾ ਮੀਰਾ ਕੀ ਹੋ ਗਿਆ ਸੀ? ਮੀਰਾ ਕਹਿੰਦੀ ਸ਼ੁਕਰ ਹੈ ਤੁਹਾਡੀ ਜਾਨ ਬਚ ਗਈ, ਮੈਂ ਤੁਹਾਨੂੰ ਕਹਿੰਦੀ ਹੁੰਦੀ ਸੀ ਕਿ ਰਾਬੀਆ ਮੈਨੂੰ ਠੀਕ ਨਹੀਂ ਲੱਗਦੀ। ਉਹ ਕਹਿੰਦਾ ਕਿ ਮੈਨੂੰ ਰਾਬੀਆ 'ਤੇ ਸ਼ੱਕ ਨਹੀਂ ਆ। ਉਹ ਕਹਿੰਦੀ ਮਤਲਬ? ਉਹ ਕਹਿੰਦਾ ਵੀ ਰਾਬੀਆ ਮੇਰੇ ਨਾਲ ਇੱਦਾਂ ਦਾ ਕੁਛ ਨਹੀਂ ਕਰ ਸਕਦੀ। ਉਹ ਕਹਿੰਦੀ ਫਿਰ ਤੁਹਾਨੂੰ ਕੀ ਲੱਗਦਾ? ਕਹਿੰਦਾ ਮੈਨੂੰ ਨਹੀਂ ਪਤਾ, ਪਰ ਮੈਂ ਰਾਬੀਆ 'ਤੇ ਸ਼ੱਕ ਨਹੀਂ ਕਰ ਸਕਦਾ। ਇਸ ਗੱਲ ਦਾ ਮੀਰਾ ਨੂੰ ਹੋਰ ਵੀ ਗੁੱਸਾ ਲੱਗਦਾ। ਚਲੋ ਮੀਰਾ ਦੀ ਸੱਸ ਵੀ ਕੋਲ ਆਉਂਦੀ ਆ, ਗੱਲਾਂ ਕਰਦੇ ਆ, ਇੰਨੇ ਡਾਕਟਰ ਆ ਜਾਂਦਾ।
ਡਾਕਟਰ ਕਹਿੰਦਾ ਵੀ ਇਹਨਾਂ ਨਾਲ ਤੁਸੀਂ ਜ਼ਿਆਦਾ ਸਟ੍ਰੈਸ ਭਰੀਆਂ ਗੱਲਾਂ ਨਹੀਂ ਕਰਨੀਆਂ, ਤੁਸੀਂ ਇੱਕ ਵਾਰ ਇਹਨਾਂ ਨੂੰ ਰੈਸਟ ਕਰਨ ਦਿਓ। ਚਲੋ ਉਹਨਾਂ ਨੂੰ ਬਾਹਰ ਭੇਜ ਦਿੰਦਾ। ਉਸ ਤੋਂ ਬਾਅਦ ਜਿਹੜਾ ਪ੍ਰਕਾਸ਼ ਆ, ਉਹਦਾ ਜਿਹੜਾ ਪਰਿਵਾਰਕ ਵਕੀਲ ਹੁੰਦਾ, ਉਹ ਕੁਝ ਫਾਈਲਾਂ ਲੈ ਕੇ ਆਉਂਦਾ, ਡਾਕਟਰ ਤੋਂ ਪਰਮਿਸ਼ਨ ਲੈਂਦਾ ਵੀ ਮੈਂ ਪ੍ਰਕਾਸ਼ ਨਾਲ ਗੱਲ ਕਰਨੀ ਚਾਹੁੰਦਾ। ਚਲੋ ਗੱਲ ਆ ਜਿਹੜੀ ਹੁੰਦੀ ਆ ਅਤੇ ਪ੍ਰਕਾਸ਼ ਨਾਲ ਗੱਲ ਕਰਦਾ ਵਕੀਲ, ਉਹਨੂੰ ਕਹਿੰਦਾ ਕਿ ਮੈਨੂੰ ਕੁਛ ਗੜਬੜ ਲੱਗਦੀ ਆ ਅਤੇ ਮੈਨੂੰ ਇਹ ਕਹਿੰਦੇ ਹੋਏ ਬਹੁਤ ਦੁੱਖ ਹੋ ਰਿਹਾ ਵੀ ਗੜਬੜ ਉਹਨਾਂ ਪੇਪਰਾਂ ਦੇ ਵਿੱਚ ਆ ਜਿਹੜੇ ਰਾਬੀਆ ਨੇ ਮਤਲਬ ਮੈਨੇਜ ਕੀਤੇ ਸੀ, ਤੁਸੀਂ ਸਾਈਨ ਕੀਤੇ ਹੋਣਗੇ, ਚੈੱਕ ਕਰੋ। ਤਾਂ ਪ੍ਰਕਾਸ਼ ਵੇਖਦਾ ਵੀ ਇਹ ਸਾਰੇ ਪ੍ਰੋਜੈਕਟ ਆ ਜਿਹੜਾ ਇਹ ਰਾਬੀਆ ਨੇ ਹੀ ਤਿਆਰ ਕੀਤਾ, ਸਾਈਨ ਤਾਂ ਮੇਰੇ ਆ ਪਰ ਮੈਂ ਇਹ ਪੜ੍ਹੇ ਨਹੀਂ ਸੀ ਕਿਉਂਕਿ ਰਾਬੀਆ ਬਹੁਤ ਵਧੀਆ ਕੰਮ ਕਰ ਰਹੀ ਸੀ। ਵਕੀਲ ਆ ਜਿਹੜਾ ਉਹ ਇਸ ਗੱਲ ਦਾ ਦਾਅਵਾ ਕਰਦਾ ਵੀ ਇਹ ਸਾਰਾ ਕੰਮ ਆ ਜਿਹੜਾ ਇਹ ਰਾਬੀਆ ਨੇ ਕੀਤਾ। ਪ੍ਰਕਾਸ਼ ਅੰਦਰੋਂ ਨਹੀਂ ਮੰਨ ਸਕਦਾ, ਪਰ ਉਹ ਸੋਚਦਾ ਵੀ ਹੈ ਵੀ ਕਾਗਜ਼ ਤਾਂ ਨਹੀਂ ਝੂਠ ਬੋਲਦੇ। ਵਕੀਲ ਚਲਿਆ ਜਾਂਦਾ ਅਤੇ ਉਸ ਤੋਂ ਬਾਅਦ ਉਹਨੂੰ ਕਹਿ ਕੇ ਜਾਂਦਾ ਵੀ ਹੁਣ ਤੂੰ ਤਕੜਾ ਹੋ ਜਾ, ਤੇਰੇ ਨਾਲ ਤੇਰੇ ਘਰ ਦੇ ਵਿੱਚ ਜਾਂ ਤੇਰੇ ਦਫ਼ਤਰ ਦੇ ਵਿੱਚ ਹੀ ਵਿਸ਼ਵਾਸਘਾਤ ਹੋਇਆ, ਤੇਰੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਗਈ ਆ। ਚਲੋ ਉਸ ਤੋਂ ਬਾਅਦ ਪ੍ਰਕਾਸ਼ ਆ ਜਿਹੜਾ ਉਹ ਸੋਚੀਂ ਪੈ ਜਾਂਦਾ। ਉਹ ਰਾਬੀਆ ਨੂੰ ਮਿਲਣਾ ਚਾਹੁੰਦਾ। ਮੀਰਾ ਆਉਂਦੀ ਅੰਦਰ, ਕਹਿੰਦਾ ਮੈਂ ਰਾਬੀਆ ਨਾਲ ਗੱਲ ਕਰਨਾ ਚਾਹੁੰਦਾ। ਉਹ ਕਹਿੰਦੀ ਵੀ ਇਹੋ ਜਿਹੀ ਕਿਹੜੀ ਗੱਲ ਆ ਜਿਹੜੀ ਹੁਣ ਵੀ ਤੁਸੀਂ ਰਾਬੀਆ ਨਾਲ ਕਰਨਾ ਚਾਹੁੰਦੇ ਹੋ, ਕਿ ਮੇਰੀ ਮੌਜੂਦਗੀ ਤੁਹਾਨੂੰ ਪਸੰਦ ਨਹੀਂ? ਕਹਿੰਦਾ ਮੀਰਾ, ਸਮਝਣ ਦੀ ਕੋਸ਼ਿਸ਼ ਕਰ, ਮੇਰੇ 'ਤੇ ਜਾਨਲੇਵਾ ਹਮਲਾ ਹੋਇਆ, ਮੇਰੀ ਜਾਨ ਆ ਜਿਹੜੀ ਉਹ ਮੌਤ ਦੇ ਮੂੰਹ 'ਚੋਂ ਮੇਰੀ ਜ਼ਿੰਦਗੀ ਬਚ ਕੇ ਆਈ ਆ, ਮੈਨੂੰ ਬਹੁਤ ਫਿਕਰ ਆ, ਮੈਂ ਬਹੁਤ ਕੁਛ ਸੋਚਣਾ ਚਾਹੁੰਦਾ, ਬਹੁਤ ਕੁਝ ਸਮਝਣਾ ਚਾਹੁੰਦਾ। ਚਲੋ ਮੀਰਾ ਨਾ ਚਾਹੁੰਦੇ ਹੋਏ ਵੀ ਆਪਣੀ ਸੱਸ ਨੂੰ ਕਹਿੰਦੀ ਆ ਅਤੇ ਰਾਬੀਆ ਨੂੰ ਹਸਪਤਾਲ ਦੇ ਵਿੱਚ ਬੁਲਾਇਆ ਜਾਂਦਾ। ਵਕੀਲ ਵੀ ਆ ਜਾਂਦਾ। ਵਕੀਲ ਦੀ ਮੌਜੂਦਗੀ ਦੇ ਵਿੱਚ ਪ੍ਰਕਾਸ਼ ਆ ਜਿਹੜਾ ਉਹ ਰਾਬੀਆ ਨੂੰ ਕਹਿੰਦਾ ਕਿ ਰਾਬੀਆ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਰਾਬੀਆ ਕਹਿੰਦੀ ਕੀ ਮਤਲਬ ਸਾਹਿਬ? ਉਹ ਕਹਿੰਦਾ ਕਿ ਮੈਂ ਤੈਨੂੰ ਬਿਜ਼ਨਸ ਅਸਿਸਟੈਂਟ ਲਾਇਆ ਸੀ ਅਤੇ ਤੇਰੇ 'ਤੇ ਵਿਸ਼ਵਾਸ ਕੀਤਾ ਸੀ, ਤੂੰ ਮੇਰੇ ਨਾਲ ਬਿਜ਼ਨਸ ਦੇ ਵਿੱਚ ਤਾਂ ਧੋਖਾਧੜੀ ਕੀਤੀ ਕੀਤੀ, ਤੂੰ ਮੇਰੀ ਜਾਨ ਲੈਣ ਦੀ ਕੋਸ਼ਿਸ਼ ਕੀਤੀ। ਰਾਬੀਆ ਕਹਿੰਦੀ ਸਾਹਿਬ, ਇਹ ਬਹੁਤ ਗਲਤ ਗੱਲ ਆ, ਤੁਸੀਂ ਮੇਰੇ 'ਤੇ ਬਹੁਤ ਘਟੀਆ ਇਲਜ਼ਾਮ ਲਾ ਰਹੇ ਹੋ, ਇਸ ਤਰ੍ਹਾਂ ਦਾ ਕੁਛ ਨਹੀਂ। ਵਕੀਲ ਆ ਨਾ ਜਿਹੜਾ ਉਹ ਸਾਰੀਆਂ ਫਾਈਲਾਂ, ਸਾਰੇ ਕਾਗਜ਼ਾਤ ਆ ਜਿਹੜੇ ਰਾਬੀਆ ਨੂੰ ਦਿਖਾਉਂਦਾ ਵੀ ਆਹ ਪ੍ਰੋਜੈਕਟ ਜਿਹੜਾ ਤੁਸੀਂ ਤਿਆਰ ਕੀਤਾ ਸੀ। ਉਹ ਕਹਿੰਦੀ ਕਿ ਬਿਲਕੁਲ ਨਹੀਂ, ਇਹ ਪ੍ਰੋਜੈਕਟ ਤਾਂ ਮੈਂ ਤਿਆਰ ਹੀ ਨਹੀਂ ਕੀਤਾ। ਅਤੇ ਪ੍ਰਕਾਸ਼ ਕਹਿੰਦਾ ਵੀ ਸਾਈਨ ਮੇਰੇ ਆ, ਜਿਹੜਾ ਵੀ ਤੂੰ ਪ੍ਰੋਜੈਕਟ ਤਿਆਰ ਕਰਦੀ ਸੀ ਮੈਂ ਸਾਈਨ ਕੀਤੇ ਆ ਅਤੇ ਇਹ ਪ੍ਰੋਜੈਕਟ ਮੈਂ ਨਹੀਂ, ਤੂੰ ਹੀ ਤਿਆਰ ਕੀਤਾ। ਫਿਰ ਉਹ ਦੱਸਦੀ ਹੈ ਕਿ ਸਾਹਿਬ, ਤੁਸੀਂ ਮੇਰੇ 'ਤੇ ਯਕੀਨ ਕਰੋ ਚਾਹੇ ਨਾ ਕਰੋ, ਪਰ ਇਹ ਪ੍ਰੋਜੈਕਟ ਮੀਰਾ ਮੈਮ ਨੇ ਤਿਆਰ ਕਰਕੇ ਭੇਜੇ ਸੀ। ਮੈਨੂੰ ਉਹਨਾਂ ਨੇ ਕਿਹਾ ਸੀ ਕਿ ਇਹਨਾਂ 'ਤੇ ਇਹ ਫਾਈਲਾਂ ਜਿਹੜੀਆਂ ਕੰਪਲੀਟ ਆ, ਤੁਸੀਂ ਬਸ ਸਾਈਨ ਹੀ ਕਰਾਉਣੇ ਆ, ਅਤੇ ਮੈਂ ਨਹੀਂ ਇਸ ਗੱਲ 'ਤੇ ਕਦੇ ਸ਼ੱਕ ਕੀਤਾ। ਅਤੇ ਚਲੋ ਵਕੀਲ ਆ ਜਿਹੜਾ ਉਹ ਰਾਬੀਆ ਨੂੰ ਕਹਿੰਦਾ ਤੂੰ ਬਾਹਰ ਜਾ। ਵਕੀਲ ਕਹਿੰਦਾ ਪ੍ਰਕਾਸ਼, ਮਾਮਲਾ ਉਲਝ ਗਿਆ।
ਤੈਨੂੰ ਦੋਨਾਂ 'ਤੇ ਸ਼ੱਕ ਕਰਨਾ ਪਊ ਅਤੇ ਦੋਨਾਂ 'ਤੇ ਹੀ ਯਕੀਨ ਕਰਨਾ ਪਊ। ਪਹੇਲੀ ਆ ਜਿਹੜੀ ਉਲਝ ਗਈ ਆ ਅਤੇ ਸੁਲਝਾਉਣਾ ਬਹੁਤ ਔਖਾ। ਚਲੋ, ਇਸ ਤੋਂ ਬਾਅਦ ਡਾਕਟਰ ਆਉਂਦੇ ਆ ਅਤੇ ਪ੍ਰਕਾਸ਼ ਨੂੰ ਡਿਸਚਾਰਜ ਕੀਤਾ ਜਾਂਦਾ। ਉਸ ਤੋਂ ਬਾਅਦ ਕੇਸ ਪੁਲਿਸ ਦੇ ਹਵਾਲੇ ਕੀਤਾ ਜਾਂਦਾ। CBI ਜਾਂਚ ਦੀ ਮੰਗ ਕੀਤੀ ਜਾਂਦੀ ਆ। CBI ਦੇ ਕੁਛ ਅਧਿਕਾਰੀ ਪ੍ਰਕਾਸ਼ ਨੂੰ ਇਕੱਲੇ ਦੇ ਵਿੱਚ ਮਿਲਦੇ ਆ। ਪ੍ਰਕਾਸ਼ ਆ ਜਿਹੜਾ ਉਹ ਸਾਰੀ ਗੱਲ ਦੱਸਦਾ ਵੀ ਮੇਰੀ ਪਤਨੀ ਰਾਬੀਆ 'ਤੇ ਸ਼ੱਕ ਕਰਦੀ ਸੀ, ਵੈਸੇ ਸਾਡੀ ਬਹੁਤ ਬਣਦੀ ਸੀ, ਐਂ ਸਾਰਾ ਜੋ ਵੀ ਆ ਉਹਨਾਂ ਦਾ, ਅਤੇ ਰਾਬੀਆ 'ਤੇ ਵੀ ਸ਼ੱਕ ਕਰਨਾ ਬਣਦਾ। ਚਲੋ, CBI ਜਦੋਂ ਜਾਂਚ ਕਰਦੀ ਆ ਤਾਂ ਇਸ ਨਤੀਜੇ 'ਤੇ ਪਹੁੰਚਦੀ ਆ ਵੀ ਇਸ ਸਾਰੇ ਕੰਮ ਦੇ ਵਿੱਚ ਮੀਰਾ ਦਾ ਹੱਥ ਆ। ਪ੍ਰਕਾਸ਼ ਕਹਿੰਦਾ ਇਹ ਨਹੀਂ ਹੋ ਸਕਦਾ, ਮੀਰਾ ਮੇਰੇ ਨਾਲ ਇਸ ਤਰ੍ਹਾਂ ਨਹੀਂ ਕਰ ਸਕਦੀ। ਪਰ CBI ਦੇ ਅਧਿਕਾਰੀ ਕਹਿੰਦੇ ਵੀ ਸਾਡੀ ਜਾਂਚ ਦਾ ਸਿੱਟਾ ਇਹੀ ਆ, ਬਾਕੀ ਤੁਸੀਂ ਸੋਚ ਲਓ। ਉਸ ਤੋਂ ਬਾਅਦ ਚਲੋ ਪ੍ਰਕਾਸ਼ ਮੀਰਾ ਨੂੰ ਬੁਲਾਉਂਦਾ ਇਕੱਲੀ ਅਤੇ ਉਹਨੂੰ ਕਹਿੰਦਾ, ਮੀਰਾ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਮੀਰਾ ਜਿਹੜੀ ਉਹ ਕਹਿੰਦੀ, ਪ੍ਰਕਾਸ਼, ਜੇ ਤੈਨੂੰ ਸੱਚ ਪਤਾ ਲੱਗ ਹੀ ਗਿਆ ਤਾਂ ਫਿਰ ਸੁਣ ਲਾ, ਮੈਂ ਤੈਨੂੰ ਮਾਰਨਾ ਨਹੀਂ ਚਾਹੁੰਦੀ ਸੀ, ਮੈਂ ਸਿਰਫ ਤੈਨੂੰ ਚੇਤਾਵਨੀ ਦੇਣਾ ਚਾਹੁੰਦੀ ਸੀ ਅਤੇ ਮੇਰੀ ਚੇਤਾਵਨੀ ਤੈਨੂੰ ਕਿਵੇਂ ਲੱਗੀ? ਉਹ ਕਹਿੰਦਾ, ਕੀ ਮਤਲਬ? ਉਹ ਕਹਿੰਦੀ, ਤੈਨੂੰ ਰਾਬੀਆ 'ਤੇ ਜ਼ਿਆਦਾ ਭਰੋਸਾ ਸੀ, ਰਾਬੀਆ ਦੇ ਕੰਮ 'ਤੇ ਭਰੋਸਾ ਸੀ, ਮੈਨੂੰ ਘਰੇ ਬਿਠਾ ਕੇ ਤੂੰ ਰਾਬੀਆ ਨੂੰ ਕੰਮ 'ਤੇ ਲਾਇਆ। ਮਰਦ ਦਾ ਕੀ ਪਤਾ ਹੁੰਦਾ ਸੋਹਣੀ ਔਰਤ ਦੇ ਪਿੱਛੇ ਕਦੋਂ ਚਲਿਆ ਜਾਵੇ। ਮੈਂ ਤੈਨੂੰ ਖੋਣਾ ਨਹੀਂ ਚਾਹੁੰਦੀ ਸੀ, ਪਰ ਮੈਂ ਤੈਨੂੰ ਇਹ ਵੀ ਜਤਾਉਣਾ ਚਾਹੁੰਦੀ ਸੀ ਵੀ ਜੇ ਤੂੰ ਮੇਰੇ ਨਾਲ ਧੋਖਾ ਕਰੇਗਾ ਨਾ, ਤਾਂ ਮੇਰਾ ਵੀ ਇੱਕ ਮਿੰਟ ਦਾ ਖੇਲ ਆ। ਤੇਰੀ ਜ਼ਿੰਦਗੀ ਮੇਰੇ ਹੱਥ ਦੇ ਵਿੱਚ ਆ, ਤੇਰੀ ਜ਼ਿੰਦਗੀ ਮੌਤ ਦਾ ਫੈਸਲਾ ਮੈਂ ਕਰ ਸਕਦੀ ਹਾਂ। ਕਹਿੰਦਾ, ਮੀਰਾ, ਇਹ ਕੀ? ਉਹ ਕਹਿੰਦੀ, ਹਾਂ, ਮੈਂ ਸੱਚ ਕਹਿ ਰਹੀ ਹਾਂ। ਉਹ ਕਹਿੰਦਾ, ਮੀਰਾ, ਤੂੰ ਮੈਨੂੰ ਕਤਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਤੂੰ ਮੇਰੇ ਵਿਸ਼ਵਾਸ, ਪਿਆਰ, ਮੇਰੀਆਂ ਆਸਾਂ, ਮੇਰੀ ਜ਼ਿੰਦਗੀ ਸਭ ਕਾਸੇ ਨੂੰ ਕਤਲ ਕਰਨ ਦੀ ਕੋਸ਼ਿਸ਼ ਕੀਤੀ ਆ। ਮੇਰਾ ਵਿਸ਼ਵਾਸ ਤੂੰ ਕਤਲ ਵੀ ਕਰ ਦਿੱਤਾ। ਮੈਂ ਤੇਰੇ ਨਾਲ ਨਹੀਂ ਰਹਿ ਸਕਦਾ, ਚਲੀ ਜਾ ਇੱਥੋਂ। ਉਹ ਬਾਹਰ ਜਾਂਦੀ ਆ, ਰੋਂਦੀ ਆ। ਉਸ ਤੋਂ ਬਾਅਦ ਮੀਰਾ ਦੀ ਸੱਸ ਅੰਦਰ ਆਉਂਦੀ ਆ, ਪ੍ਰਕਾਸ਼ ਨੂੰ ਕਹਿੰਦੀ ਆ ਕਿ ਕੀ ਹੋਇਆ, ਨੂੰਹ ਨੂੰ ਕੀ ਹੋਇਆ, ਰੋ ਕਿਉਂ ਰਹੀ ਆ? ਪ੍ਰਕਾਸ਼ ਆ ਜਿਹੜਾ ਉਹ ਕਹਿੰਦਾ ਕਿ ਤੇਰੀ ਨੂੰਹ ਨੇ ਮੇਰੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਆ। ਉਹਦੀ ਸੱਸ ਕਹਿੰਦੀ, ਨਹੀਂ, ਹੋ ਨਹੀਂ ਸਕਦਾ। ਕਹਿੰਦਾ, ਇਹੀ ਹੋਇਆ। ਉਸ ਤੋਂ ਬਾਅਦ ਉਹ ਪੁਲਿਸ ਨੂੰ ਫੋਨ ਕਰਦਾ, ਪੁਲਿਸ ਨੂੰ ਕਹਿੰਦਾ ਕਿ ਮੇਰੀ ਪਤਨੀ ਨੂੰ ਗ੍ਰਿਫਤਾਰ ਕਰ ਲਓ, ਰਾਬੀਆ ਜਿਹੜੀ ਬੇਗੁਨਾਹ ਗੀ। ਟੁੱਟ ਜਾਂਦਾ ਉਹ, ਉਹਨਾਂ ਦਾ ਸਾਰਾ ਪਰਿਵਾਰ ਟੁੱਟ ਜਾਂਦਾ। ਮੀਰਾ ਨੂੰ ਪੁਲਿਸ ਆ ਜਿਹੜੀ ਗ੍ਰਿਫਤਾਰ ਕਰਕੇ ਲੈ ਜਾਂਦੀ ਆ। ਉਸ ਤੋਂ ਬਾਅਦ ਕੇਸ ਚੱਲਦਾ। ਪ੍ਰਕਾਸ਼ ਬਿਲਕੁਲ ਨਰਵਸ ਮਹਿਸੂਸ ਕਰਦਾ। ਉਹ ਸੋਚਦਾ ਕਿ ਮੇਰੀ ਪਤਨੀ ਨੇ ਮੇਰੇ ਨਾਲ ਇੰਨਾ ਵੱਡਾ ਵਿਸ਼ਵਾਸਘਾਤ ਕੀਤਾ। ਫਿਰ ਉਹ ਸੋਚਦਾ ਵੀ ਮੇਰੀ ਧੀ ਨੂੰ ਮਾਂ ਨਹੀਂ ਮਿਲਣੀ। ਕੇਸ ਵਾਪਸ ਲੈਣਾ ਚਾਹੁੰਦਾ।
ਉਹ ਕੇਸ ਵਾਪਸ ਲੈ ਲੈਂਦਾ, ਮੀਰਾ ਨੂੰ ਰਿਹਾਅ ਕਰਵਾ ਦਿੰਦਾ, ਪਰ ਉਹਨੂੰ ਤਲਾਕ ਦੇ ਦਿੰਦਾ। ਤਲਾਕ ਦੇ ਪੇਪਰ ਉਹਦੇ ਅੱਗੇ ਰੱਖਦਾ। ਮੀਰਾ ਨੂੰ ਨਾ ਚਾਹੁੰਦੇ ਹੋਏ ਵੀ ਤਲਾਕ ਦੇ ਪੇਪਰਾਂ 'ਤੇ ਸਾਈਨ ਕਰਨੇ ਪੈਂਦੇ ਆ। ਪ੍ਰਕਾਸ਼ ਆਪਣੀ ਪ੍ਰਾਪਰਟੀ ਦੇ ਵਿੱਚ ਉਹਨੂੰ ਹਿੱਸਾ ਦਿੰਦਾ ਤੇ ਉਹਦੇ ਨਾਲੋਂ ਦੂਰੀ ਬਣਾ ਲੈਂਦਾ। ਪਰ ਪ੍ਰਕਾਸ਼ ਦਾ ਦਿਲ ਮੀਰਾ ਨਾਲੋਂ ਅਲੱਗ ਨਹੀਂ ਹੋਣਾ ਚਾਹੁੰਦਾ ਸੀ, ਕਿਉਂਕਿ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਪਰ ਮੀਰਾ ਨੇ ਉਹਦੇ ਨਾਲ ਜੋ ਕੀਤਾ, ਉਹ ਅੱਗੇ ਜਾ ਕੇ ਵੀ ਹੋ ਸਕਦਾ ਸੀ, ਇਸ ਲਈ ਉਹ ਮੀਰਾ ਤੋਂ ਤਲਾਕ ਲੈ ਲੈਂਦਾ। ਹੁਣ ਪ੍ਰਕਾਸ਼ ਬਿਲਕੁਲ ਇਕੱਲਾ ਰਹਿ ਜਾਂਦਾ ਤੇ ਇੱਕ ਦਿਨ ਰਾਬੀਆ ਘਰ ਆਉਂਦੀ ਆ ਤੇ ਪ੍ਰਕਾਸ਼ ਦੀ ਮਾਂ ਜਿਹੜੀ ਉਹ ਰਾਬੀਆ ਨੂੰ ਕਹਿੰਦੀ ਆ ਕਿ ਮੇਰੇ ਬੇਟੇ ਨੂੰ ਤੂੰ ਹੀ ਸੰਭਾਲ ਸਕਦੀ ਆ। ਤੇ ਉਹ ਕਹਿੰਦੀ, ਆਂਟੀ, ਮੀਰਾ ਦਾ ਜੋ ਮੇਰੇ ਤੇ ਸ਼ੱਕ ਸੀ, ਉਹ ਯਕੀਨ 'ਚ ਬਦਲ ਜਾਊ। ਉਹ ਕਹਿੰਦੀ, ਨਹੀਂ, ਕੁਛ ਵੀ ਹੋ ਜਾਵੇ, ਪਰ ਮੈਂ ਤੈਨੂੰ ਕਹਿਣੀ ਆ ਨਾ, ਮੇਰੇ ਪੁੱਤਰ ਨੂੰ ਸੰਭਾਲ ਲਾ। ਇਹ ਕਹਿ ਕੇ ਉਹਦਾ ਹੱਥ ਫੜ ਕੇ ਅੰਦਰ ਲੈ ਕੇ ਜਾਂਦੀ ਆ ਤੇ ਪ੍ਰਕਾਸ਼ ਨੂੰ ਕਹਿੰਦੀ ਆ, ਪ੍ਰਕਾਸ਼, ਤੇਰੀ ਜ਼ਿੰਦਗੀ ਦੇ ਵਿੱਚ ਰਾਬੀਆ ਹੀ ਆ ਜਿਹੜੀ ਤੇਰੀ ਜ਼ਿੰਦਗੀ ਦੇ ਵਿੱਚ ਇੱਕ ਸੋਹਣੀ ਮੁਸਕਾਨ ਲੈ ਕੇ ਆ ਸਕਦੀ ਆ। ਪ੍ਰਕਾਸ਼ ਕਹਿੰਦਾ, ਮਾਂ, ਮੀਰਾ ਤੋਂ ਬਿਨਾਂ ਹੋਰ ਕੋਈ ਨਹੀਂ ਆ ਸਕਦਾ। ਉਹ ਕਹਿੰਦੀ, ਪੁੱਤਰ, ਇਹ ਤਾਂ ਹੁਣ ਆ ਗਈ ਆ, ਸ਼ਾਇਦ ਇਹ ਤੇਰੀ ਬਿਜ਼ਨਸ ਅਸਿਸਟੈਂਟ ਬਣ ਕੇ ਨਾ ਆਈ ਹੁੰਦੀ, ਪਰ ਹੁਣ ਤਾਂ ਇਹ ਆ ਗਈ ਆ। ਚਲੋ, ਉਹ ਕਹਿੰਦੀ, ਫੈਸਲਾ ਤੁਸੀਂ ਕਰਨਾ। ਪ੍ਰਕਾਸ਼ ਇੱਕ ਵਾਰ ਮਨਾ ਕਰ ਦਿੰਦਾ, ਪਰ ਉਸ ਤੋਂ ਬਾਅਦ ਪ੍ਰਕਾਸ਼ ਜਦੋਂ ਇਕੱਲਾ ਰਹਿ ਜਾਂਦਾ, ਡਿਪਰੈਸ਼ਨ ਦੇ ਵਿੱਚ ਜਾਂਦਾ, ਫਿਰ ਉਹ ਸੋਚਦਾ ਵੀ ਮੈਨੂੰ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਪਊ। ਫਿਰ ਇੱਕ ਦਿਨ ਉਹ ਰਾਬੀਆ ਨੂੰ ਫੋਨ ਕਰਕੇ ਉਹਨੂੰ ਘਰ ਬੁਲਾਉਂਦਾ ਤੇ ਆਪਣੇ ਪਿਆਰ ਦਾ ਇਜ਼ਹਾਰ ਕਰਦਾ। ਉਹਨੂੰ ਕਹਿੰਦਾ ਕਿ ਤੂੰ ਮੇਰੀ ਬਿਜ਼ਨਸ ਅਸਿਸਟੈਂਟ ਨਹੀਂ, ਬਿਜ਼ਨਸ ਪਾਰਟਨਰ ਬਣ ਚੁੱਕੀ ਆ ਤੇ ਨਾਲ ਨਾਲ ਲਾਈਫ ਪਾਰਟਨਰ ਵੀ। ਪਰ ਉਹ ਆਪਣੀ ਧੀ ਹੈ ਜਿਹੜੀ, ਉਹ ਮੀਰਾ ਨੂੰ ਨਹੀਂ ਦਿੰਦਾ। ਉਹ ਉਹਦੀ ਧੀ ਨੂੰ ਉਹਦੀ ਮਾਂ ਸਾਂਭਦੀ ਆ ਤੇ ਉਹ ਰਾਬੀਆ ਦੇ ਨਾਲ ਇੱਕ ਨਵੀਂ ਜ਼ਿੰਦਗੀ ਹੈ ਜਿਹੜੀ ਉਹ ਸ਼ੁਰੂ ਕਰ ਲੈਂਦਾ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।